ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਕਿ ਕਿਚਨ ਵਿੱਚ ਐਸੇ ਦੋ ਬਰਤਨ, ਐਸੇ ਦੋ ਭਾਂਡੇ ਹਨ ਜਿਨ੍ਹਾਂ ਨੂੰ ਕਦੇ ਵੀ ਘਰ ਵਿੱਚ ਤੁਸੀਂ ਉਲਟਾ ਨਹੀਂ ਰੱਖਣਾ ਹੈ। ਖਾਲੀ ਇੰਨਾ ਹੀ ਨਹੀਂ ਹੈ ਕਿ ਤੁਸੀਂ ਕਹੋਗੇ ਕਿ ਇਹੀ ਦੱਸਣ ਵਾਸਤੇ ਵੀਡੀਓ ਬਣਾਈ ਗਈ ਹੈ, ਨਹੀਂ, ਇਹ ਕੁਝ ਚੀਜ਼ਾਂ ਹਨ ਜੋ ਕਿ ਤੁਹਾਨੂੰ ਜਾਣਕਾਰੀ ਨਹੀਂ ਹੈ, ਉਸ ਦੇ ਕਰਕੇ ਤੁਹਾਡੇ ਘਰ ਵਿੱਚ ਬਹੁਤ ਹੀ ਗਲਤ ਹੋ ਜਾਂਦਾ ਹੈ, ਮਾੜਾ ਪ੍ਰਭਾਵ ਪੜਦਾ ਹੈ। ਪਹਿਲੇ ਮੈਂ ਦੱਸਾਂਗੀ ਇਹ ਦੋ ਚਾਰ ਚੀਜ਼ਾਂ ਜੋ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਜ ਦਾ ਉਪਾਅ ਵੀ ਦੱਸਾਂਗੀ। ਤੇ ਦੇਖੋ, ਮੈਂ ਦੱਸ ਰਹੀ ਸੀ ਤੁਹਾਨੂੰ ਕਿ ਘਰ ਦੇ ਕਿਚਨ ਦੇ ਐਸੇ ਦੋ ਭਾਂਡੇ ਹਨ, ਉਹ ਭਾਂਡੇ ਹਨ ਇੱਕ ਤਵਾ ਤੇ ਇੱਕ ਕੜਾਈ। ਤੁਸੀਂ ਇਹਨਾਂ ਦੋਨਾਂ ਨੂੰ ਕਦੇ ਵੀ ਪੁੱਠਾ ਕਰਕੇ ਨਹੀਂ ਰੱਖਣਾ ਹੈ, ਕਿਉਂਕਿ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ ਕਿ ਤਵਾ ਤੇ ਕੜਾਈ ਜਦੋਂ ਪੁੱਠੇ ਕਰਕੇ ਰੱਖ ਕੇ ਇਹਨਾਂ ਦੇ ਉੱਤੇ ਇਸ ਤਰ੍ਹਾਂ ਪੁੱਠੇ ਰੱਖ ਕੇ ਇਹਨਾਂ ਦੇ ਉੱਤੇ ਬਹੁਤ ਸਾਰੀਆਂ ਤੰਤਰ ਕਿਰਿਆਵਾਂ ਕੀਤੀਆਂ ਜਾਂਦੀਆਂ ਹਨ। ਇਸ ਕਰਕੇ ਸਾਨੂੰ ਇਹਨਾਂ ਦੋਨਾਂ ਚੀਜ਼ਾਂ ਨੂੰ ਕਦੇ ਵੀ ਉਲਟਾ ਕਰਕੇ ਨਹੀਂ ਰੱਖਣਾ ਹੈ, ਐਸੀ ਕੋਸ਼ਿਸ਼ ਕਰਨੀ ਹੈ। ਇਸ ਤੋਂ ਇਲਾਵਾ ਸਾਨੂੰ ਦੇਖੋ, ਦੂਸਰੇ ਭਾਂਡੇ ਤਾਂ ਜੀ ਰਾਤ ਨੂੰ ਅਸੀਂ ਜੂਠੇ ਰੱਖ ਦਿੰਦੇ ਹਾਂ, ਪਰ ਕਿਚਨ ਵਿੱਚ ਨਹੀਂ ਰੱਖਣੇ। ਮੈਂ ਤੁਹਾਨੂੰ ਹਰ ਜਿਹੜੀ ਵੀ ਕਿਚਨ ਟਿਪਸ ਵਾਲੀ ਜਾਂ ਕਿਚਨ ਦੇ ਉਪਾਅ ਵਾਲੀ ਵੀਡੀਓ ਬਣਾਉਂਦੀ ਹਾਂ, ਉਹਦੇ ਵਿੱਚ ਮੈਂ ਤੁਹਾਨੂੰ ਹਮੇਸ਼ਾ ਦੱਸਦੀ ਹਾਂ ਕਿ ਕਿਚਨ ਵਿੱਚ ਜੂਠੇ ਭਾਂਡੇ ਰਾਤ ਨੂੰ ਨਾ ਰੱਖੋ। ਦੇਖੋ, ਜੇਕਰ ਮਜਬੂਰੀ ਹੈ ਧੋ ਨਹੀਂ ਸਕਦੇ, ਕਿਉਂਕਿ ਘਰ ਵਿੱਚ ਮੇਡ ਆਂਦੀ ਹੈ, ਕੰਮ ਵਾਲੀ ਆਂਦੀ ਹੈ, ਤੇ ਤੁਸੀਂ ਰਸੋਈ ਵਿੱਚ ਨਾ ਰੱਖੋ, ਬਾਹਰ ਜਿਹੜੀ ਤੁਹਾਡੀ ਬਾਲਕਨੀ ਹੋਏਗੀ ਉੱਥੇ ਜਾ ਕੇ ਜੂਠੇ ਭਾਂਡੇ ਰੱਖੋ। ਪਲੇਟਫਾਰਮ ਤੇ ਤਾਂ ਕਦੀ ਵੀ ਜੂਠੇ ਜਿਹੜੀ ਪਲੇਟ ਹੈ ਨਹੀਂ ਰੱਖਣੀ ਚਾਹੀਦੀ। ਮੇਰੇ ਕਈ ਐਸੀ ਫੈਮਲੀਜ਼ ਹੈ ਮੈਂ ਜਿਨ੍ਹਾਂ ਨੂੰ ਦੇਖਿਆ, ਮੈਂ ਤੁਹਾਨੂੰ ਦੱਸਦੀ ਹਾਂ ਕਿ ਕਾਫੀ ਅੱਛੇ ਘਰ ਦੇ ਉਹ ਲੋਕ ਸੀ। ਮੇਰਾ ਸਾਹਮਣੇ ਦੇਖੀ ਹੋਈ ਇਹ ਗੱਲ ਹੈ ਕਿ ਉਹ ਕਾਫੀ ਅੱਛਾ ਉਹਨਾਂ ਦੇ ਘਰ ਵਿੱਚ ਅੱਛਾ ਖਾਸਾ ਖਾਨਦਾਨ ਸੀ, ਅੱਛੀ ਖਾਸੀ ਫੈਮਿਲੀ ਸੀ, ਪਰ ਕੀ ਕਰਦੇ ਸੀ ਕਿ ਹਮੇਸ਼ਾ ਘਰ ਵਿੱਚ ਜੂਠੇ ਬਰਤਨ ਰੱਖਣੇ, ਪਲੇਟਫਾਰਮ ਤੇ ਭਾਂਡੇ ਰੱਖ ਦੇਣੇ, ਘਰ ਨੂੰ ਮਤਲਬ ਕਿਚਨ ਨੂੰ ਸਾਫ਼ ਨਹੀਂ ਰੱਖਦੇ ਸੀ। ਤੇ ਇੱਕ ਦਿਨ ਉਹਨਾਂ ਦੇ ਘਰ ਵਿੱਚ ਚੋਰੀ ਹੋ ਗਈ। ਚੋਰੀ ਹੋਣ ਦੇ ਨਾਲ ਸਾਰਾ ਹੀ ਉਹਨਾਂ ਦਾ ਪੈਸਾ ਚਲਾ ਗਿਆ, ਜਿਸ ਦੇ ਨਾਲ ਉਹਨਾਂ ਨੂੰ ਕਈ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਦੋਸਤੋ, ਮੈਂ ਹਮੇਸ਼ਾ ਤੁਹਾਨੂੰ ਕਹਿੰਦੀ ਹਾਂ ਕਿ ਪਲੇਟਫਾਰਮ ਤੇ ਜੂਠੀ ਪਲੇਟ ਨਹੀਂ ਰੱਖਣੀ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਘਰ ਦੇ ਜਿਹੜੇ 2-3 ਮੈਂਬਰ ਹੈ ਰਾਤ ਨੂੰ ਲੇਟ ਆ ਰਹੇ ਹਨ, ਹੈ ਨਾ, ਰਾਤ ਨੂੰ ਲੇਟ ਰੋਟੀ ਖਾ ਰਹੇ ਹਨ, ਤਾਂ ਉਹ ਉਸੇ ਤਰ੍ਹਾਂ ਹੀ ਪਲੇਟਫਾਰਮ ਤੇ ਜੂਠੀ ਪਲੇਟ ਰੱਖ ਕੇ ਸੋ ਜਾਂਦੇ ਹਨ। ਤੇ ਪਰ ਇਹ ਪਲੀਜ਼ ਇੱਕ ਮੈਂ ਕਹਿੰਦੀ ਹਾਂ ਕਿ ਕੁਝ ਸੈਕਿੰਡ ਵੀ ਨਹੀਂ ਲੱਗਦੇ ਹੈ, ਅਸੀਂ ਉਸ ਪਲੇਟ ਨੂੰ ਪਾਣੀ ਵਿੱਚੋਂ ਕੱਢ ਕੇ ਜੂਠਨ ਉਹਦੀ ਉਤਾਰ ਕੇ ਬਾਹਰ ਰੱਖ ਦਈਏ ਤਾਂ ਸਾਡੇ ਘਰ ਦਾ ਇਸ ਨਾਲ ਭਲਾ ਹੋ ਸਕਦਾ ਹੈ। ਤਾਂ 10 ਸੈਕਿੰਡ ਤਾਂ ਆਪਾਂ ਉਸ ਕੰਮ ਵਾਸਤੇ ਲਗਾ ਹੀ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਸੀ ਉਹ ਕੜਾਈ ਤੇ ਤਵੇ ਦੀ ਗੱਲ। ਉਸ ਨੂੰ ਤੁਸੀਂ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਜਿਹੜਾ ਝਾੜੂ ਹੁੰਦਾ ਹੈ ਸਾਡੇ ਘਰ ਦਾ, ਉਸ ਨੂੰ ਇਸ ਤਰ੍ਹਾਂ ਰੱਖਣਾ ਚਾਹੀਦਾ ਹੈ ਕਿ ਜਿਹੜੇ ਵੀ ਸਾਡੇ ਘਰ ਵਿੱਚ ਕੋਈ ਵੀ ਆਂਦਾ ਹੈ, ਲੋਕੀ ਆਉਂਦੇ ਹਨ, ਤਾਂ ਉਹਨਾਂ ਦੀ ਸਿੱਧੀ ਨਜ਼ਰ ਝਾੜੂ ਤੇ ਨਹੀਂ ਪੈਣੀ ਚਾਹੀਦੀ। ਇਸ ਦੇ ਬਾਰੇ ਵੀ ਮੈਂ ਤੁਹਾਨੂੰ ਵੀਡੀਓਜ਼ ਵਿੱਚ ਦੱਸਿਆ ਹੋਇਆ ਹੈ, ਠੀਕ ਹੈ। ਉਸ ਨੂੰ ਹਮੇਸ਼ਾ ਥੋੜਾ ਜਿਹਾ ਛੁਪਾ ਕੇ ਹੀ ਰੱਖਣਾ ਚਾਹੀਦਾ ਹੈ। ਇਸੇ ਤਰ੍ਹਾਂ ਸੇਮ ਕੜਾਈ ਤੇ ਤਵੇ ਦੇ ਨਾਲ ਵੀ ਸੇਮ ਹੀ ਪ੍ਰੋਸੈਸ ਹੈ, ਸੇਮ ਹੀ ਲੌਜਿਕ ਹੈ ਕਿ ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਇਸ ਤਰ੍ਹਾਂ ਸਾਨੂੰ ਰੱਖਣਾ ਹੈ ਕਿ ਕਿਚਨ ਵਿੱਚ ਕੋਈ ਆਵੇ ਉਹਨਾਂ ਦੇ ਉੱਤੇ ਨਜ਼ਰ ਨਾ ਪਵੇ, ਉਸ ਨੂੰ ਥੋੜਾ ਜਿਹਾ ਛੁਪਾ ਕੇ ਹੀ ਰੱਖੋ, ਜੋ ਕਿ ਮੈਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਉਹਦੇ ਉੱਤੇ ਬਹੁਤ ਸਾਰੀਆਂ ਤੰਤਰ ਕਿਰਿਆਵਾਂ ਹੁੰਦੀਆਂ ਹਨ। ਥੋੜੀ ਜਿਹੀ ਥੱਲੇ ਤੁਹਾਡੇ ਅਲਮਾਰੀ ਹੋਵੇ ਜਾਂ ਉੱਪਰ ਭਾਂਡੇ ਜੋੜਨ ਵਾਲੀ ਅਲਮਾਰੀ ਹੋਵੇ, ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਅੰਦਰ ਰੱਖ ਸਕਦੇ ਹੋ। ਇਹ ਤੇ ਹੋ ਗਈ ਜਾਣਕਾਰੀ ਕਿ ਜੋ ਤੁਸੀਂ ਗਲਤ ਬਿਨਾਂ ਜਾਣਕਾਰੀ ਦੇ ਗਲਤ ਚੀਜ਼ਾਂ ਆਪਣੀ ਰਸੋਈ ਵਿੱਚ ਕਰ ਰਹੇ ਹੋ, ਤੇ ਅੱਜ ਹੀ ਮੇਰੀ ਵੀਡੀਓ ਦੇਖ ਕੇ ਇਹਦੇ ਵਿੱਚ ਆਪਣੀ ਗਲਤੀਆਂ ਵਿੱਚ ਸੁਧਾਰ ਲਿਆਓ। ਤੇ ਹੁਣ ਅਸੀਂ ਗੱਲ ਕਰਦੇ ਹਾਂ ਅੱਜ ਦੇ ਉਪਾਅ ਦੀ, ਜੋ ਕਿ ਬੜਾ ਹੀ ਵਧੀਆ ਉਪਾਅ ਹੈ। ਇਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਾਓ ਜੀ। ਦੇਖੋ, ਅੱਜ ਦਾ ਜਿਹੜਾ ਉਪਾਅ ਹੈ ਬੜਾ ਹੀ ਸੌਖਾ ਹੈ ਤੇ ਬੜਾ ਹੀ ਸਰਲ ਤੇ ਕਾਰਗਰ ਹੈ। ਦੇਖੋ ਕਰਨਾ ਕੀ ਹੈ, ਜਦੋਂ ਤੁਸੀਂ ਰਾਤ ਨੂੰ ਤੁਹਾਡਾ ਸਾਰਾ ਕੰਮ ਫਿਨਿਸ਼ ਹੋ ਗਿਆ ਹੈ, ਸਾਰੇ ਸੋ ਰਹੇ ਨੇ ਤੇ ਤੁਸੀਂ ਹੁਣ ਆਪਣੀ ਕਿਚਨ ਦਾ ਵੀ ਸਾਰਾ ਕੰਮ ਖਤਮ ਕਰ ਦਿੱਤਾ ਹੈ, ਉਸ ਵੇਲੇ ਤੁਸੀਂ ਇਹ ਉਪਾਅ ਕਰਨਾ ਹੈ ਕਿ ਜਿਹੜਾ ਤਵਾ ਹੈ ਉਸ ਨੂੰ ਵਾਸ਼ ਕਰ ਲਓ ਅੱਛੀ ਤਰ੍ਹਾਂ ਸੁਕਾ ਕੇ। ਉਸ ਤਵੇ ਦੇ ਉੱਪਰ ਇੱਕ ਤੇਜ ਪੱਤਾ ਤੇ ਇੱਕ ਇਲਾਇਚੀ, ਠੀਕ ਹੈ, ਇੱਕ ਤੇਜ ਪੱਤਾ ਤੇ ਇੱਕ ਇਲਾਇਚੀ ਤਵੇ ਦੇ ਉੱਪਰ ਰੱਖ ਦੇਣੀ। ਬਸ ਇੰਨਾ ਹੀ ਕੰਮ ਕਰਨਾ ਹੈ, ਸੌਖਾ ਜਿਹਾ ਕੰਮ ਹੈ। ਰਾਤ ਨੂੰ ਸੌਣ ਤੋਂ ਪਹਿਲੇ ਪਹਿਲੇ ਤਵੇ ਨੂੰ ਸਾਫ਼ ਕਰੋ, ਤਵੇ ਦੇ ਉੱਪਰ ਤੇਜ ਪੱਤਾ ਰੱਖੋ, ਤੇਜ ਪੱਤੇ ਦੇ ਉੱਪਰ ਇਲਾਇਚੀ ਰੱਖ ਲਓ। ਬਸ ਇੰਨਾ ਕੰਮ ਕਰਕੇ ਤੁਸੀਂ ਆਪਣਾ ਸੌਣ ਚਲੇ ਜਾਣਾ ਹੈ। ਜੇਕਰ ਤੁਸੀਂ ਪੀਰੀਅਡ ਵਿੱਚ ਹੋ ਤਾਂ ਤੁਸੀਂ ਨਹੀਂ ਕਰਨਾ ਹੈ, ਤਾਂ ਤੁਸੀਂ ਕਿਸੇ ਹੋਰ ਨੂੰ ਵੀ ਕਹਿ ਸਕਦੇ ਹੋ ਕਿ ਇਹ ਤੇਜ ਪੱਤਾ ਤੇ ਇਲਾਇਚੀ ਉਸ ਤਵੇ ਦੇ ਉੱਪਰ ਰੱਖ ਦੇ। ਹੁਣ ਜਦੋਂ ਤੁਸੀਂ ਸਵੇਰੇ ਉੱਠ ਕੇ ਗੈਸ ਚਲਾਣੀ ਹੈ, ਗੈਸ ਤੇ ਚਾਹ ਬਣਾਉਣੀ ਹੈ, ਤਾਂ ਤੁਸੀਂ ਚਾਹ ਬਣਾਉਣ ਤੋਂ ਪਹਿਲੇ, ਗੈਸ ਚਲਾਉਣ ਤੋਂ ਪਹਿਲੇ ਉਹ ਜਿਹੜਾ ਤੇਜ ਪੱਤਾ ਤੇ ਇਲਾਇਚੀ ਹੈ ਉਸ ਨੂੰ ਸਿੱਧਾ ਚੁੱਕ ਕੇ ਗੈਸ ਦੇ ਉੱਪਰ ਰੱਖ ਦੇਣਾ ਹੈ ਤੇ ਉਸ ਨੂੰ ਜਲਾ ਦੇਣਾ ਹੈ। ਇਹ ਤੁਸੀਂ ਨਿਰੰਤਰ ਤੁਸੀਂ ਕਰਕੇ ਦੇਖੋ, ਰਾਤ ਨੂੰ ਸੌਣ ਤੋਂ ਪਹਿਲੇ ਤਵੇ ਦੇ ਉੱਪਰ ਤੇਜ ਪੱਤਾ ਤੇ ਇਲਾਇਚੀ ਰੱਖ ਦਿਓ। ਸਵੇਰੇ ਚਾਹ ਬਣਾਉਣ ਤੋਂ ਪਹਿਲੇ ਗੈਸ ਦੇ ਉੱਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਸਾੜ ਦੇਣਾ ਹੈ। ਮੈਂ ਤੁਹਾਨੂੰ ਕਹਿ ਰਹੀ ਹਾਂ, ਧਨ ਦਾ ਅੰਬਾਰ ਲੱਗ ਜਾਏਗਾ, ਪੈਸਿਆਂ ਦਾ ਅੰਬਾਰ ਲੱਗ ਜਾਏਗਾ ਤੁਹਾਡੇ ਘਰ ਵਿੱਚ।
ਕਿਉਂਕਿ ਮੈਂ ਦੇਖੋ ਤੁਹਾਨੂੰ ਕਈ ਉਪਾਅ ਦੱਸੇ ਹਨ ਰਸੋਈ ਦੇ ਕਿ ਦੁੱਧ ਛਿੜਕਣਾ ਹੈ ਨਾ, ਇਲਾਇਚੀ ਜਲਾਣਾ, ਬਹੁਤ ਸਾਰੇ ਹੈ ਮੇਰੇ ਚੈਨਲ ਵਿੱਚ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜਿਹੜੀਆਂ ਜਨਾਨੀਆਂ, ਜਿਹੜੀਆਂ ਬੀਬੀਆਂ ਇਹਨਾਂ ਕਿਚਨ ਵਿੱਚ ਇਹਨਾਂ ਨਿਯਮਾਂ ਦਾ ਪਾਲਨ ਕਰਦੀਆਂ ਹਨ, ਨਿਯਮ ਦੇ ਅਨੁਸਾਰ ਕੰਮ ਕਰਦੀਆਂ ਹਨ, ਤੇ ਉਹਨਾਂ ਦੇ ਘਰ ਵਿੱਚ ਕਦੀ ਵੀ ਧਨ ਧਾਨ ਪੈਸਿਆਂ ਦੀ ਕਮੀ ਆਂਦੀ ਹੀ ਨਹੀਂ। ਬਸ ਥੋੜ੍ਹੀਆਂ ਜਿਹੀ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਹੈ, ਜਿਸ ਦੇ ਨਾਲ ਕੀ ਹੁੰਦਾ ਹੈ, ਲਕਸ਼ਮੀ, ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ। ਜੇਕਰ ਆਪਾਂ ਕੋਈ ਗਲਤੀਆਂ ਕਰ ਦਿੰਦੇ ਹਾਂ, ਉਹਦੇ ਨਾਲ ਜੋ ਹੈ ਸਾਡੇ ਘਰ ਵਿੱਚ ਕਰੋਪੀ ਆ ਜਾਂਦੀ ਹੈ ਤੇ ਫਿਰ ਗਰੀਬੀ ਆਉਂਦੀ ਹੈ ਤੇ ਆਪਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਐਸਾ ਹੋ ਗਿਆ ਕਿ ਸਾਡੇ ਘਰ ਵਿੱਚ ਚਲਦਾ ਚਲਦਾ ਕੰਮ ਰੁਕ ਗਿਆ, ਖੁਸ਼ੀਆਂ ਜਿਹੜੀਆਂ ਸੀ ਘਰ ਵਿੱਚ ਉਹ ਗਮੀ ਵਿੱਚ ਬਦਲ ਗਿਆ। ਤੇ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਇਹ ਹੀ ਸਾਡੇ ਚੈਨਲ ਦਾ ਮੋਟੋ ਹੈ, ਏਮ ਹੈ ਕਿ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਹਨ ਪਰ ਉਹਨਾਂ ਨੂੰ ਸਮਝ ਨਹੀਂ ਹੈ, ਤੇ ਅਸੀਂ ਉਹਨਾਂ ਦੇ ਨੌਲੇਜ ਵਧਾਈਏ, ਉਹਨਾਂ ਨੂੰ ਜਾਣਕਾਰੀ ਦਈਏ। ਬਸ ਤੁਸੀਂ ਰੈਗੂਲਰ ਇਹ ਉਪਾਅ ਕਰਕੇ ਦੇਖਣਾ, ਕਿਸਮਤ ਚਮਕ ਜਾਏਗੀ। ਮਤਲਬ ਰੈਗੂਲਰ ਕਰਨਾ ਹੈ ਬਿਨਾਂ ਨਾਗਾ ਪਾਏ। ਜਿਸ ਦਿਨ ਤੁਹਾਡੇ ਘਰ ਦੀ ਕਿਸਮਤ ਚਮਕ ਗਈ, ਇੰਨਾ ਪੈਸਾ ਆ ਗਿਆ ਕਿ ਬਟੋਰ ਵੀ ਨਹੀਂ ਪਾ ਰਹੇ ਹੋ, ਇਕੱਠਾ ਨਹੀਂ ਕਰ ਪਾ ਰਹੇ ਹੋ, ਤਾਂ ਬਸ ਫਿਰ ਇਸ ਉਪਾਅ ਨੂੰ ਤੁਸੀਂ ਬੰਦ ਵੀ ਕਰ ਸਕਦੇ ਹੋ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਛੋਟਾ ਜਿਹਾ ਉਪਾਅ, ਠੀਕ ਹੈ ਜੀ। ਤੇ ਜੇਕਰ ਦੱਸਿਆ ਗਿਆ ਉਪਾਅ ਤੇ ਜਾਣਕਾਰੀ ਪਸੰਦ ਆਈ ਹੈ ਤੇ ਚਲੋ ਜੀ ਵੀਡੀਓ ਨੂੰ ਲਾਈਕ ਕਰ ਦਿਓ। ਇਸ ਤੋਂ ਪਹਿਲੇ ਕਿ ਤੁਸੀਂ ਮੇਰੀ ਵੀਡੀਓ ਪੂਰੀ ਸੁਣ ਕੇ ਅੱਗੇ ਚਲੇ ਜਾਓ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਤੁਸੀਂ ਭੁੱਲ ਜਾਂਦੇ ਹੋ, ਤੇ ਕਮੈਂਟ ਕਰ ਦਿਓ ਜੋ ਵੀ ਤੁਹਾਡਾ ਫੀਡਬੈਕ ਹੈ, ਜੋ ਵੀ ਵਿਚਾਰ ਹੈ ਮੇਰੀ ਅੱਜ ਦੀ ਵੀਡੀਓ ਬਾਰੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।